ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ ਆਪਣੇ ਪੇਜ Son of Dhaliwal ਤੇ। ਅੱਜ ਦੀ ਵੀਡੀਓ ਆਪਣੇ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਵਿਖੇ ਹੁੰਦੀ ਆ ਤੇ ਅੱਜ ਆਪਣੇ ਕੋਲ ਅਰਜਨ ਖੜਾ ਛੇ ਸੌ ਪੰਜ ਤੇ ਬਾਕੀ ਆਪਾਂ ਹੁਣ ਇਹਦੇ ਬਾਰੇ ਸੁਣ ਜਾਣ। ਹਾਂਜੀ, ਤੇ ਹੁਣ ਆਪਾਂ ਇਹ ਜਿਹੜੇ ਸਟicker ਲੱਗੇ ਹੋਏ ਆ, ਇਹ ਛੇ ਸੌ ਪੰਜ ਦੇ ਆ, ਸਤਵੰਜਾ ਐਚ ਪੀ ਟਰੈਕਟਰ ਆ ਤੇ ਮੈਟ ਵਾਲਾ ਇੰਜਨ ਆ। ਤੇ ਬਾਕੀ ਤੁਸੀਂ ਕਿਹੜਾ ਟਾਇਰ ਚੈੱਕ ਕਰ ਲਓ, ਸ਼ਕਤੀ ਐਮ ਆਰ ਐਫ ਦੇ ਪਵਾਏ ਵੇ ਆ, ਸੋਲਾਂ ਦੇ ਟਾਇਰ ਆ ਜੀ ਪਿਛਲੇ ਤੇ ਮੂਰਲੇ ਵੀ ਸ਼ਕਤੀ ਦੇ ਪਵਾਏ ਵੇ ਆ। ਤੁਹਾਨੂੰ ਕਿਰਾਂ ਆਪਾਂ ਆਲੇ ਦੁਆਲੇ ਚੈੱਕ ਕਰਾ ਦਿੰਦੇ ਆ। ਤੇ ਬਾਕੀ ਹੁਣ ਆਪਾਂ ਗੇਅਰ ਬਾਰੇ ਤੁਹਾਨੂੰ ਥੋੜੀ ਕੁ ਨੌਲੇਜ ਹੋਰ ਦੇ ਦਈਏ ਜੀ। ਤੇ ਸੈਂਟਰ ਗੇਅਰ ਹੋਇਆ ਵਾ, ਡਬਲ ਕਲੱਚ ਆ ਟਰੈਕਟਰ ਜੀ। ਤੇ ਬਾਕੀ ਬਾਈਕ ਨੇ ਵੀ ਆਪਾਂ ਆਹ ਡਿੱਕ ਤੇ ਸੱਤਰੀ ਵਿੱਚ ਹੀ ਵੇਚ ਦਾਂਗੇ ਵੀ ਉਹ ਅਲੱਗ ਪੈਸੇ ਹੋ ਜਾਣਗੇ। ਤੇ ਤੁਹਾਨੂੰ ਹੁਣ ਕਰਾਂ ਆਪਾਂ ਬੈਕ ਚੈੱਕ ਕਰਾ ਦਈਏ ਟਰੈਕਟਰ ਦੀ। ਲੀਵਰ ਪੰਪ ਲੱਗੇ ਵਾ ਦੋਨੇ ਜੀ, ਹੁੱਕ ਦੇਖ ਸਕਦੇ ਹੋ, ਸਾਰਾ ਕੁਝ ਡਰਾਈਵਰ। ਹਾਂਜੀ, ਤੇ ਸੋ ਬਾਈਕ ਨੇ ਆਪਾਂ ਨਾਲ ਹੀ ਦੇ ਦਾਂਗੇ, ਉਹ ਨਵੀਂ ਆ ਤੇ ਲਾਹੀ ਵੀ ਆ। ਤੇ ਬਾਕੀ ਤੁਸੀਂ ਆਲਾ ਦੁਆਲਾ ਚੈੱਕ ਕਰ ਸਕਦੇ ਹੋ, ਨਾਲ ਟੈਂਕੀ ਲਾਈ ਵੀ ਆ। ਤੇ ਬਾਕੀ ਜਿਹੜਾ ਆਪਣਾ ਸਕਰੀਨ ਤੇ ਨੰਬਰ ਆਇਆ ਰਿਹਾ ਤੇ ਉਹ ਤੇ ਜਾ ਕੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਜੇ ਕੋਈ ਹੋਰ ਜਾਣਕਾਰੀ ਲੈਣੀ ਆ। ਠੀਕ ਆ ਜੀ।